ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦਾ ਰਾਮਪੁਰਾ ਫੂਲ ਦੇ ਵਰਕਰਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਉੱਥੇ ਹੀ ਦੂਜੇ ਪਾਸੇ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਪੁਲਿਸ ਨੇ ਨਾਕਾਮ ਕਰ ਦਿੱਤੀ। ਹੰਸਰਾਜ ਹੰਸ ਨੇ ਸਵਾਲਾਂ ਦਾ ਬਖੂਬੀ ਜਵਾਬ ਦਿੰਦਿਆਂ ਲੋਕਾਂ ਦਾ ਦਿਲ ਜਿੱਤਣ ਦਾ ਯਕੀਨ ਦਿਵਾਇਆ।
ਇਤਿਹਾਸਕ ਸ਼ਹਿਰ ਆ ਰਾਮਪੁਰਾ ਵੀ, ਫੂਲ ਵੀ, ਮਿਰਾਜ ਵੀ ਨਾਲ ਹੈ। ਦੱਸਦੇ ਆ ਕਿ ਇੱਥੋਂ ਬਾਦਸ਼ਾਹੀਆਂ ਵੰਡੀਆਂ ਗਈਆਂ, ਸਭ ਤੋਂ ਵੱਡੀਆਂ ਮੰਡੀਆਂ ਸੀ। ਹੁਣ ਵੀ ਅੱਛਾ ਹੋਏਗਾ, ਲੇਕਿਨ ਇੱਥੇ ਬਹੁਤ ਕੁਝ ਹੋਣ ਹੋਣਾ ਚਾਹੀਦਾ ਹੈ। ਤੇ ਸੜਕਾਂ ਵੇਖੋ, ਗਡਕਰੀ ਸਾਹਿਬ ਨੇ ਕਿੱਡੀਆਂ ਸੋਹਣੀਆਂ ਬਣਾਤੀਆਂ। ਅੱਗੋਂ ਅੱਛੇ ਪ੍ਰੋਜੈਕਟ ਵੀ ਲੱਗਣ, ਬੱਚਿਆਂ ਨੂੰ ਰੁਜ਼ਗਾਰ ਮਿਲੇ, ਬੇਟੀਆਂ ਨੂੰ, ਬੇਟਿਆਂ ਨੂੰ ਅੱਛੀ ਐਜੂਕੇਸ਼ਨ ਮਿਲੇ, ਤਾਂ ਕਿ ਬੱਚੇ ਬਾਹਰ ਨਾ ਜਾਣ। ਬਾਕੀ ਹੌਲੀ ਹੌਲੀ ਦੇਖਾਂਗੇ। ਕਈ ਗਪੌੜੀ ਜਿਹੇ ਬੰਦੇ ਹੁੰਦੇ, ਆਹ ਕਰੂੰ, ਆਹ ਕਰੂੰ। ਦੇਖਾਂਗੇ, ਅਬਜ਼ਰਵ ਕਰਾਂਗੇ। ਦੋ ਮਹੀਨੇ ਇੱਥੇ ਹੀ ਆ, ਜੋ ਜੋ ਹੋਣਾ ਹੋਇਆ ਉਹਦੇ ਲਈ ਸ਼ਪਥ ਲਵਾਂਗੇ, ਇੱਕ ਅਹਿਦ ਕਰਾਂਗੇ, ਇੱਕ ਆਪਣੇ ਆਪ ਨਾਲ ਤੇ ਲੋਕਾਂ ਨਾਲ ਕਮਿਟ ਕਰਾਂਗੇ ਕਿ ਮੇਰੀ ਕਮਿਟਮੈਂਟ ਹੈ ਕਿ ਮੈਂ ਜੇ ਇੱਥੋਂ ਕਾਮਯਾਬ ਹੋਇਆ ਤੇ ਬਣਾ ਕੇ ਹਟਾਂਗਾ ਔਰ ਜਾਵਾਂਗਾ ਨਹੀਂ ਉਨੀ ਦੇਰ।
ਸਰ, ਕਿਸਾਨਾਂ ਵੱਲੋਂ ਵਿਰੋਧ ਕਰਿਆ ਜਾ ਰਿਹਾ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੇ ਉਹਨਾਂ ਨਾਲ ਉਹਨਾਂ ਨੂੰ ਮਨਾਉਣ ਲਈ ਕੋਈ ਯਤਨ ਕਰੋ?
ਹਾਂਜੀ, ਇਹਨਾਂ ਅੱਖਾਂ ਨੂੰ ਪਿਆਰ ਹੀ ਦਿਸਦਾ, ਵਿਰੋਧ ਤੇ ਦਿਸਦਾ ਨਹੀਂ। ਇਹਨਾਂ ਅੱਖਾਂ ਨੂੰ ਨਫ਼ਰਤ ਦਿਸਦੀ ਨਹੀਂ, ਮੁਹੱਬਤ ਹੀ ਦਿਸਦੀ ਆ। ਆ ਤੁਹਾਡੇ ਸਾਹਮਣੇ ਕਿੰਨੇ ਨਜ਼ਾਰੇ ਲੈ ਰਹੇ ਸੀ ਲੋਕ, ਬਸ ਉਹੀ ਹੀ ਦਿਸਦਾ ਆਪਾਂ ਨੂੰ, ਹੋਰ ਕੁਝ ਨਹੀਂ ਦਿਸਦਾ।
ਸਰ, ਤੁਹਾਡੇ ਕੰਪੀਟੀਸ਼ਨ ਦੇ ਵੀ ਵਿੱਚ ਸੈਲੀਬ੍ਰਿਟੀ ਹੈ ਕਰਮਜੀਤ ਅਨਮੋਲ ਜੀ, ਇਸ ਅਹ, ਮੁਕਾਬਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਗੁੱਡ ਲੱਕ ਟੂ ਹਿਮ, ਮੈਂ ਸ਼ੁਭ ਕਾਮਨਾਵਾਂ ਦਿੰਦਾ।
ਸਰ, ਜਿਸ ਤਰ੍ਹਾਂ ਵਿਰੋਧ ਹੋ ਰਿਹਾ, ਇਸ ਤਰ੍ਹਾਂ ਤੁਹਾਨੂੰ ਨਹੀਂ ਲੱਗਦਾ ਕਿ ਵੱਡੇ ਜਿਹੜੇ ਰੈਲੀਆਂ ਕਰਨੀਆਂ ਬੜੀ ਮੁਸ਼ਕਲ ਹੋਣਾ?
ਹਾਂਜੀ,
ਜਿਸ ਤਰ੍ਹਾਂ ਵਿਰੋਧ ਹੋ ਰਿਹਾ ਕਿਸਾਨਾਂ ਵੱਲੋਂ, ਉਸ ਤਰ੍ਹਾਂ ਤੁਹਾਨੂੰ ਲੱਗਦਾ ਨਹੀਂ ਵੀ ਅਹ, ਤੁਹਾਨੂੰ ਆਪਣੀ ਚੋਣ ਮੁਹਿੰਮ ਨੂੰ ਵਧਾਉਣ
ਨਹੀਂ, ਜਿੱਤ ਮੁਹੱਬਤ ਦੀ ਹੁੰਦੀ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ। ਜਿੱਤ ਮੁਹੱਬਤ ਦੀ ਹੁੰਦੀ ਹੈ ਹਮੇਸ਼ਾ। ਪਿਆਰ ਦਾ ਦਾਮਨ ਨਾ ਛੱਡੋ। ਸਾਡੇ ਗੁਰੂ ਪੀਰਾਂ ਦੀ ਇਹ ਧਰਤੀ ਹੈ ਪੰਜ ਦਰਿਆਵਾਂ ਦੀ, ਉਹਦੇ ਵਿੱਚ ਉਹਨਾਂ ਨੇ ਪਿਆਰ ਹੀ ਕੀਤਾ, ਜ਼ਾਲਮ ਨੂੰ ਵੀ ਮੁੜ ਕੇ ਰੀਯੂਨੀਅਨ ਕੀਤੀ, ਗੱਲਬਾਤ ਕੀਤੀ। ਇਹ ਤਾਂ ਆਪਣੇ ਭੈਣ ਭਾਈ ਹੈ, ਕਾਹਦਾ ਉੱਥੇ ਵਿਰੋਧ ਹੈ? ਕੋਈ ਗੱਲ ਨਹੀਂ, ਗੈਰਤਮੰਦ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਉਠਾਉਣ ਕਰਦੇ ਆ, ਉਹ ਕੋਈ ਪਰਸਨਲ ਅਟੈਕ ਤੇ ਨਹੀਂ ਕਰ ਰਹੇ, ਕੋਈ ਗੱਲ ਨਹੀਂ।
ਵਿਰੋਧ ਕਰਨ ਵਾਲੇ ਕਿਸਾਨਾਂ ਦਾ ਕਹਿਣਾ ਵੀ ਬੀਜੇਪੀ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਜੀ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਜਿਹੜੇ ਵਿਰੋਧ ਕਰ ਰਹੇ ਨੇ?
ਹਾਂਜੀ, ਨਹੀਂ ਨਹੀਂ, ਬੀਜੇਪੀ ਹੀ ਬੀਜੇ ਹੀ ਬੀਜੇਪੀ ਹੀ ਕਿਸਮਤ ਸਵਾਰੇਗੀ ਕਿਸਾਨਾਂ ਦੀ। ਬਾਕੀਆਂ ਨੇ ਸਾਰਿਆਂ ਨੇ ਐਕਸਪਲੋਇਟ ਕੀਤਾ। ਤੁਸੀਂ ਆਪਣੇ ਭਰਾ ਨੂੰ ਮੌਕਾ ਦਿਓ, ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਪਿਆ ਕਰੇਗੀ ਬਾਰਡਰਾਂ ਤੇ ਤੇ ਲਾਈਨਾਂ ਤੇ ਖੜੇ ਹੋਣ ਦੀ। ਮੈਂ ਤੁਹਾਡਾ ਵਕੀਲ ਬਣੂੰਗਾ। ਲੇਕਿਨ ਜੇ ਧੱਕੇ ਨਾਲ ਬੱਚਿਆਂ ਨੂੰ, ਬਜ਼ੁਰਗਾਂ ਨੂੰ ਉੱਥੇ ਹਰ ਮੌਸਮ ਨਾਲ ਲੜਾਉਣਾ, ਤੇ ਮੈਂ ਗਰੀਬ ਕੀ ਕਰ ਸਕਦਾ? ਉਹ ਤੋਂ ਪਹਿਲੇ ਅੰਦੋਲਨ 'ਚ ਵੀ ਇੱਦਾਂ ਤਰਲੇ ਲੈਂਦਾ ਰਿਹਾ। ਮੈਂ ਤਾਂ ਭਾਈ ਕਨ੍ਹਈਏ ਨੂੰ ਮੰਨਣ ਵਾਲਾ ਨਾ ਬੰਦਾ, ਮੇਰਾ ਤਾਂ ਕੋਈ ਦੁਸ਼ਮਣ ਨਹੀਂ ਗਾ। ਉਸ ਤੰਬੂ 'ਚ ਬਹਿ ਕੇ ਵੀ ਇਹਨਾਂ ਦੀਆਂ ਗੱਲਾਂ ਕਰਦਾ ਰਿਹਾ, ਪਾਰਲੀਮੈਂਟ 'ਚ ਵੀ ਇਹਨਾਂ ਦੀਆਂ ਗੱਲਾਂ, ਪਾਣੀ ਬਚਾ ਮੇਰਾ, ਮੇਰੀ ਜਵਾਨੀ ਬਚਾ। ਗੁਰੂ ਨਾਨਕ ਸਾਹਿਬ ਕਹਿੰਦੇ ਸੀ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਓਏ ਪਾਰਲੀਮੈਂਟ 'ਚ ਜੋ ਮੈਂ ਬੋਲਦਾ ਸੁਣਿਆ ਤਾਂ ਕਰੋ।
ਸੂਫੀਆਂ ਦੀਆਂ ਗੱਲਾਂ ਕੀਤੀਆਂ, ਮੁਹੱਬਤ ਦੀਆਂ। ਜਦੋਂ ਮੈਂ ਬੋਲਦਾ ਸੀ, ਆਪੋਜੀਸ਼ਨ ਵੀ ਸਾਰੀ ਖੜੀ ਹੋ ਕੇ ਤਾੜੀਆਂ ਮਾਰਦੀ ਸੀ। ਉਹ ਮੈਂ ਆਪਣੇ ਘਰ ਆਇਆ, ਜੇ welcome ਨਹੀਂ ਕਹਿ ਸਕਦੇ, ਘਰ ਆਏ ਨੂੰ ਤਾਂ ਝੋਲੀ 'ਚ ਸਿਰ ਵੀ ਪਾ ਦਿੰਦੇ ਆ ਸਿੰਘ।
ਹੰਸ ਜੀ, ਹੰਸ ਜੀ, ਜਲੰਧਰ ਕਿਉਂ ਨਹੀਂ, ਫਰੀਦਕੋਟ ਹੀ ਕਿਉਂ?
ਇਹ ਕਿਰਦਾਰ ਥੋੜੀ ਹੈ।
ਤੁਸੀਂ ਜਲੰਧਰ ਤੋਂ, ਜਲੰਧਰ
ਕਿਉਂ? ਕੋਈ ਠੇਕਾ ਲਿਆ ਹਰ ਜਗ੍ਹਾ ਦਾ? ਮੇਰਾ ਪੂਰਾ ਪੰਜਾਬ ਹੈ, ਮੈਂ ਪੰਜਾਬ 'ਚ ਗਾਉਂਦਾ ਰਿਹਾ। ਮੈਂ ਇਕੱਲੇ ਪ- ਜਲੰਧਰ ਹੀ ਥੋੜੀ ਖਾੜੇ ਲਾਉਂਦਾ ਸੀ, ਹੁਸ਼ਿਆਰਪੁਰ ਹੀ ਥੋੜੀ ਲਾਉਂਦਾ, ਪੂਰੀ ਦੁਨੀਆ ਦਾ ਮੈਂ ਬੰਦਾ ਹਾਂ। ਮੈਂ ਇੱਕ ਦਾਇਰੇ 'ਚ ਮਹਿਦੂਦ ਨਹੀਂ ਰਹਿ ਸਕਦਾ। ਜਿੱਥੇ ਭੇਜੇ ਮੇਰਾ ਹਾਈ ਕਮਾਂਡ, ਉੱਥੇ ਕੋਈ ਹੀਲ ਹੁੱਜਤ ਨਹੀਂ। ਜਾ ਕੇ ਸਿਪਾਹੀ ਦੀ ਤਰ੍ਹਾਂ, ਇੱਕ ਵਰਕਰ ਦੀ ਤਰ੍ਹਾਂ, ਇੱਕ ਅਦਨੇ ਜਿਹੇ ਸੇਵਾਦਾਰ ਦੀ ਤਰ੍ਹਾਂ ਕੰਮ ਸਟਾਰਟ ਕਰਨਾ।
ਤੁਹਾਡੇ।
ਦਿਨ ਲੰਘਦੇ ਉਮੀਦਾਂ ਦੇ ਸਹਾਰੇ, ਸੱਜਣਾ ਦੇ ਲਾਰੇ, ਓਏ ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਕਾਹਦੀ ਜ਼ਿੰਦਗੀ, ਕਾਹਦੀ ਜ਼ਿੰਦਗੀ, ਸਾਹ ਸੋਹਣਿਆਂ ਤੋਂ ਮੰਗਣੀ ਉਧਾਰੇ, ਓਏ ਆਸ਼ਿਕਾਂ ਦੀ ਕਾਹਦੀ ਜ਼ਿੰਦਗੀ। ਹਾਏ। ਖਾਨ ਸਾਹਿਬ, ਤੁਹਾਡੀ ਜੁੱਤੀ।